ਉਸ ਤੋਂ ਬਾਅਦ ਮੰਨਾ ਭੰਡਾਲ, ਉਸ ਤੋਂ ਬਾਅਦ ਅਮਰਜੀਤ ਸਿੰਘ ਢੱਪਈ, ਉਸ ਤੋਂ ਬਾਅਦ ਦਿਲਾਵਰ ਸਿੰਘ। ਜੋੜੀ ਲੈ ਆਓ ਬਈ, ਸ਼ੇਰ ਸਿੰਘ ਰਹੀਮਪੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਧਾਨ ਪ੍ਰਦੀਪ ਸਿੰਘ, ਪ੍ਰਬੰਧਕ ਕਮੇਟੀ ਗੁਰਦੁਆਰਾ ਪਿੰਡ ਢੱਪਈ। ਅਸੀਂ ਹਲਟ ਦੌੜਾਂ ਬਹੁਤ ਸਾਡੇ ਪੁਰਖਿਆਂ ਤੋਂ ਚੱਲਦੀਆਂ ਆ ਰਹੀਆਂ, 40 ਮੁਕਤਿਆਂ ਦੀ ਯਾਦ ਨੂੰ ਸਮਰਪਿਤ ਹਲਟ ਦੌੜਾਂ ਕਰਵਾ ਰਹੇ ਹਾਂ। NRI ਵੀਰ, ਸਾਡੀਆਂ ਨਗਰ ਦੀਆਂ ਸੰਗਤਾਂ ਸਾਰੀਆਂ ਹੁੰਮ ਹੁਮਾ ਕੇ ਪਹੁੰਚਦੀਆਂ ਆ ਤੇ ਵੱਡੇ ਇਨਾਮ ਦੇ ਕੇ ਨਵਾਜਦੀਆਂ ਆ ਸੰਗਤ ਨੂੰ। ਬਲਦਾਂ ਵਾਲੇ ਵੀਰਾਂ ਨੂੰ, ਸਾਰਿਆਂ ਨੂੰ ਸੰਗਤਾਂ ਦਾ ਧੰਨਵਾਦ, ਤੁਹਾਡਾ ਧੰਨਵਾਦ, ਚੈਨਲ ਵਾਲੇ ਆਏ ਜੀ, ਤੇ ਮਹਾਂਪੁਰਸ਼ ਪਰਮਾਤਮਾ ਤਾਂ ਚੜ੍ਹਦੀ ਕਲਾ ਚ ਰੱਖੇ।
ਅੱਜ ਮਹਾਕੁੰਭ ਲੱਗਿਆ ਹੋਇਆ, ਕਿੰਨੀ ਖੁਸ਼ੀ, ਕਿੰਨਾ ਖੁਸ਼ ਹੈ?
ਬਸ ਮਾਲਕ ਦੀ ਖੁਸ਼ੀ ਤੇ ਕੋਈ ਅੰਤ ਹੀ ਨਹੀਂ ਜੀ। ਠੀਕ ਹੈ ਜੀ, ਮਾਲਕ ਕਿਰਪਾ ਕਰਦਾ ਆ, ਆਪ ਕਰਵਾਉਂਦਾ ਆ, ਸਿਰਫ ਸਾਨੂੰ ਇੱਕ ਵਾਰੀ ਜਰੀਆ ਬਣਾਇਆ ਹੋਇਆ ਇਹਨਾਂ ਨੇ ਜੀ।
ਗ੍ਰਾਮ ਪੰਚਾਇਤ ਦੇ NRI ਭਰਾਵਾਂ ਦਾ ਵੀ ਸਹਿਯੋਗ ਰਿਹਾ ਨਾਲ ਦੀ ਨਾਲ।
ਗ੍ਰਾਮ ਪੰਚਾਇਤ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, NRI ਵੀਰਾਂ ਦਾ, ਨੌਜਵਾਨ ਵੀਰਾਂ ਦਾ, ਸਭ ਤੋਂ ਵੱਡਾ ਬਾਬਾ ਭਾਈ ਸਰਜਾ ਸਿੰਘ ਜੀ ਦਾ ਬਹੁਤ ਸ਼ੁਕਰਾਨਾ, ਧੰਨਵਾਦ ਕਰਦੇ ਆ ਜੋ ਆਪ ਵਸ ਕੇ ਸੰਗਤਾਂ 'ਚ ਮੇਲਾ ਕਰਵਾ ਰਹੇ ਜੀ।
ਠੀਕ ਹੈ, ਸੰਗਤਾਂ ਤੁਹਾਨੂੰ NRI ਤੁਹਾਡੇ ਬਾਹਰ ਵੇਖ ਰਹੇ, ਕੀ ਮੈਸੇਜ ਦੇਣਾ ਚਾਹੋਗੇ?
ਬਸ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹੋ। ਅਸੀਂ ਇਹ ਅਰਦਾਸ ਕਰਦੇ ਹਾਂ, ਜਦੋਂ NRI ਵੀਰ, ਨਗਰ ਦੀਆਂ ਸੰਗਤਾਂ ਚੜ੍ਹਦੀ ਕਲਾ ਵਿੱਚ ਆ, ਅਰਦਾਸਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ, ਮਾਲਕ ਕਰਦਾ ਆ, ਤੋਂ ਵੱਡੇ ਇਨਾਮਾਂ ਨਾਲ ਨਵਾਜਦੇ ਆ, ਅੱਗੇ ਤੋਂ ਵੀ ਬਹੁਤ ਵੱਡੇ ਇਨਾਮ ਦਿੰਦੇ।
ਵੈਸੇ ਕੀ ਕੀ ਇਨਾਮ?
ਬੁਲਟ ਮੋਟਰਸਾਈਕਲ ਹੈ, ਮੋਟਰਸਾਈਕਲ ਹੈ ਜੀ, ਕੈਸ਼ ਪ੍ਰਾਈਜ਼ ਹੈ ਜੀ ਸਾਰੇ।
ਠੀਕ ਹੈ, ਜਿੱਦਾਂ ਮਾਘੀ ਮੇਲਾ 14 ਤਰੀਕ ਦੀ ਡੇਟ ਫਿਕਸ ਰਹਿੰਦੀ?
ਨਹੀਂ ਜੀ, 14 ਤਰੀਕ ਡੇਟ ਫਿਕਸ ਨਹੀਂ, ਸਾਡੀ ਮਾਘ ਦੀ ਸੰਗਰਾਂਦ ਤੇ ਅਸੀਂ ਮੇਲਾ ਕਰਵਾਉਂਦੇ ਆ ਜੀ।
ਅੱਛਾ ਜੀ, ਚਲੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ।
52, 63, 61, 55, 57।
29, 35, 38, 59, 60।